ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Maan Dairy Farming ਦੇ ਵਿੱਚ। ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਇਸ ਪਿੰਡ ਦੀ ਵੀਡੀਓ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਇੱਕ ਪਹਿਲਾ ਸੂਆ ਗੱਭਣ ਵੈੜ ਲੈ ਕੇ ਆਏ ਆ। ਦੇਖ ਸਕਦੇ ਹੋ, ਬਹੁਤ ਚੰਗੇ ਥਣ ਲੇਵੇ ਦੀ, ਦਰਮਿਆਨੇ ਕੱਦ ਕਾਠ ਦੀ ਆ ਕਿਸਾਨ ਵੀਰੋ। ਥਣਾਂ ਦਾ ਗੈਪ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ ਥਣ ਆ ਕਿਸਾਨ ਵੀਰੋ। ਹਜੇ ਤਕਰੀਬਨ ਪੰਜ ਤੋਂ ਸੱਤ ਦਿਨ ਦੀ ਕੱਚੀ ਆ। ਇਹਦਾ ਜਿਹੜਾ ਰੇਟ ਆ ਉਹ ਫੋਨ ਤੇ ਹੋਊਗਾ। ਬਾਈ ਦਾ ਨੰਬਰ ਆ ਜਿਹੜਾ ਉਹ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਹਦਾ ਰੇਟ ਕਨਫਰਮ ਕਰ ਸਕਦੇ ਹੋ। ਦਰਮਿਆਨੇ ਕੱਦ ਕਾਠ ਦੀ ਆ ਕਿਸਾਨ ਵੀਰੋ, ਪਹਿਲਣ ਵੈੜ ਆ। ਥਣਾਂ ਦਾ ਗੈਪ, ਥਣਾਂ ਦੀ ਵਿੱਥੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਕਿਸਾਨ ਵੀਰੋ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਕੱਦ ਕਾ ਕਾਠੀ ਦੀ, ਜਿਹੜਾ ਥਣ ਲੇਵੇ ਦੀ ਚੰਗੀ ਸਾਫ ਆ। ਥੋੜ੍ਹੇ ਥੋੜ੍ਹੇ ਸਿੰਗੀ ਜ਼ਰੂਰ ਆ ਕਿਸਾਨ ਵੀਰੋ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਅਡਰ ਤਿਆਰ ਕਰਦੀ ਆਉਂਦੀ ਆ ਕਰਮਾਂ ਵਾਲੀ। ਆ ਜਾਓ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ, ਦੇਖ ਬਹੁਤ ਸੋਹਣੀ ਵਹਿੜ ਆ ਕਿਸਾਨ ਵੀਰੋ। ਇਹਦਾ ਜਿਹੜਾ ਰੇਟ ਆ ਉਹ ਫੋਨ ਤੇ ਹੋਊਗਾ। ਬਾਈ ਦਾ ਜਿਹੜਾ ਨੰਬਰ ਆ ਉਹ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਹਦਾ ਰੇਟ ਕਨਫਰਮ ਕਰ ਸਕਦੇ ਹੋ। ਦੇਖ ਸਕਦੇ ਹੋ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਕਿਸਾਨ ਵੀਰੋ, ਘਰੇਲੂ ਵਹਿੜ ਆ। ਦੇਖ ਸਕਦੇ ਹੋ, ਬਹੁਤ ਚੰਗੀ ਵਹਿੜ ਤਿਆਰ ਹੋਣੀ ਆ ਕਿਸਾਨ ਵੀਰੋ, ਪੰਜ ਤੋਂ ਸੱਤ ਦਿਨ ਦੀ ਕੱਚੀ ਆ। ਵੀਡੀਓ ਦੇਖਣ ਲਈ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। Thank you.